ਲੈਟਰਿੰਗ ਬੰਦਾ ਦੋ ਤਿੰਨ ਵਾਰੀ ਜਾ ਆਉਂਦਾ ਖੁੱਲ੍ਹ ਕੇ, ਜਣੇ ਜ਼ਿਆਦੇ ਨਾ ਲਿਓ।
ਹੂੰ।
ਕਈ ਵਾਰੀ ਕਿਤੇ ਬੰਦਾ ਲੈਟਰਿੰਗ 'ਚ ਬੈਠਾ ਫੋਰ ਟਰੈਕਟਰ ਨੂੰ ਐ ਮਾਰੇ ਵੀ ਜ਼ਿਆਦੇ ਨਹੀਂ ਲੈਣੀ, ਹਿਸਾਬ ਦੀ ਲੈਣੀ ਹੈ, ਇਹ ਨਹੀਂ।
ਠੀਕ ਹੈ। ਤੇ ਜੇ ਇਹ
ਤੇ ਇੱਕ ਆਹ ਡੱਬੀ 'ਚ ਦੇਣਾ, ਇਹ ਤੜਕੇ ਲਾਉਣੀ ਹੈ, ਆਹ ਹੱਥ ਨਹੀਂ ਲਾਉਣੀ ਹੈ, ਦੋਨੇ ਰਲਾ ਕੇ।
ਹੂੰ ਇਹ ਮੱਲਮ ਲਾਉਣ ਵਾਲੀ। ਹਾਂ, ਠੀਕ ਹੈ। ਟਾਈਮ ਚ ਲੈ ਜਾਣਗੇ ਹੁਣ
ਇਹ ਸੁੱਕ ਜਾਣਗੇ ਹਫ਼ਤੇ ਦੇ ਅੰਦਰ ਅੰਦਰ, ਸੁੱਕ ਕੇ ਡਿੱਗ ਪੈਣਗੇ। ਆਹ ਦੇਖ ਦਵਾਈ ਲਾਈ ਪਈ ਆ ਮੌਕਿਆਂ ਦੀ।
ਹਫ਼ਤੇ ਦੇ ਅੰਦਰ ਅੰਦਰ।
ਗੱਲ ਨਹੀਂ, ਜੇ ਕੋਈ ਭਰਾ ਤੰਗ ਹੈ ਤਾਂ ਆ ਕੇ ਮੈਥੋਂ ਦਵਾਈ ਲਿਜਾ ਸਕਦਾ, ਕਬਜੀ ਦੀ, ਗੈਸ ਦੀ, ਤੇਜ਼ਾਬ ਦੀ, ਖੁਰਕ ਦੀ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ। ਬਾਈ ਅੱਜ ਆਪਾਂ ਫੇਰ ਪਹੁੰਚਿਆ ਬਾਈ ਬੰਤ ਲਵੇ ਤੇ ਇਹਨੇ ਦਵਾਈ ਤਿਆਰ ਕਰ ਲਈ ਖੁਰਕ ਤੇ ਕਬਜ਼ ਵਾਲੀ, ਹੈ ਨਾ ਜੀ?
ਕਬਜੀ ਦੀ ਕਬਜੀ ਦੀ ਤਿਆਰ ਹੋ ਗਈ ਤੇ ਖੁਰਕ ਦੀ ਤਾਂ ਆਪਣੇ ਕਿੱਦਾਂ ਦੀ ਤਿਆਰੀ ਆ, ਉਹ ਤਾਂ ਦਿੰਨੇ ਆ।
ਠੀਕ ਹੈ।
ਉਹ ਤਿਆਰ ਹੋ ਗਈ, ਪਹਿਲਾਂ ਵਿੱਚ ਦੀ ਮੁੱਕ ਗਈ ਸੀ, ਹੁਣ ਤਿਆਰ ਹੋ ਗਈ ਕੱਲ੍ਹ ਦੀ, ਤੇ ਹੁਣ ਦੇ ਦਿਆਂਗੇ।
ਹੂੰ।
ਜੇ ਕਿਸੇ ਮਰੀਜ਼ ਨੇ ਆਖਿਆ ਤਾਂ ਆਪਾਂ ਉੱਥੇ ਉੱਪਰ ਦੀ ਵੀ ਕਰ ਦਿਆਂਗੇ, ਕਈ ਵਾਰੀ ਕੋਰੀਅਰ ਰਾਹੀਂ ਦੇਣੀ ਪੈਂਦੀ।
ਠੀਕ ਹੈ।
ਕੋਈ ਜੇ ਇੱਥੋਂ ਆ ਕੇ ਲੈ ਜੇ ਤਾਂ ਬੜੀ ਸੋਹਣੀ ਗੱਲ ਆ।
ਹੂੰ ਤੇ ਦਵਾਈ ਦਿਖਾਇਓ ਜੀ, ਕਿਹੜੀ ਹੁੰਦੀ ਆ ਉਹ?
ਦਵਾਈ ਆਹ ਉਰੇ ਆ, ਦਵਾਈ ਆਹ ਵਾਲੀ ਆ, ਆਹ ਦੇਖੋ, ਇਹ ਡੱਬੀਆਂ 'ਚ ਪਾ ਕੇ ਦੇਣੀ ਆ।
ਹੂੰ।
ਗੋਲੀਆਂ ਅਗਲਾ ਘਰੇ ਵੱਟ ਲੇ, ਜਿਵੇਂ ਹੁਣ ਆਹ ਆਹ ਦਵਾਈ ਆ,
ਠੀਕ ਹੈ।
ਘਰੇ ਗੋਲੀਆਂ ਵੱਟ ਸਕਦੇ ਆ ਵੀ ਜਿੰਨੇ ਕੁ ਨਾਲ ਸਰਦਾ ਆਪਾਂ, ਵੀ ਛੋਟੀ ਗੋਲੀ ਵੱਟ ਲਾ, ਵੱਡੀ ਐ ਇਹ ਕਬਜੀ ਵਾਲੀ ਆ, ਤੇ ਇਹ ਵੱਡੀ ਗੋਲੀ ਵੱਟ ਲਾ ਚਾਹੇ ਛੋਟੀ ਵੱਟ ਲਾ।
ਇਹ ਕਬਜ਼ ਵਾਲੀ ਆ। ਠੀਕ ਹੈ। ਹੂੰ।
ਇਹ ਹੁਣ ਦਵਾਈ ਤਿਆਰ ਹੋ ਗਈ ਆਪਣੀ ਕਬਜੀ ਦੀ।
ਇਹ ਆਪਦੇ ਵਿੱਤ ਮੁਤਾਬਕ ਵੱਟ ਲੈ ਗੋਲੀ।
ਹਾਂ, ਜਿਵੇਂ ਵੀ ਜੇ ਤਾਂ ਕਬਜੀ ਜ਼ਿਆਦਾ ਟਾਈਮ ਦੀ ਹੈ, ਮਾੜੀ ਜਿਹੀ ਵੱਡੀ ਗੋਲੀ ਵੱਟ ਲਾ, ਜੇ ਕੋਈ ਥੋੜ੍ਹੇ ਟਾਈਮ ਦੀ ਹੈ ਤਾਂ ਛੋਟੀ ਵੱਟ ਲਾ।
ਹੂੰ। ਠੀਕ ਹੈ।
ਕਈ ਵਾਰੀ ਤੇਜ਼ਾਬ ਗੈਸ ਬਣਦਾ, ਉਹਦੇ ਵਾਸਤੇ ਵੀ ਚੰਗੀ ਹੈ ਇਹ।
ਠੀਕ ਹੈ। ਦਵਾਈ ਖਾਣੀ ਕਿਵੇਂ ਹੈ ਜੀ?
ਖਾਣੀ ਇਹ ਵੀ ਹੱਥ ਨੇ ਪੈਣ ਲੱਗੇ ਨੇ ਜਦੋਂ ਸੌਣਾ, ਉਦੋਂ ਚਾਹੇ ਨਿੱਘੇ ਪਾਣੀ ਨਾਲ ਲੈ ਲਓ, ਚਾਹੇ ਨਿੱਘੇ ਦੁੱਧ ਨਾਲ।
ਹੂੰ। ਠੀਕ ਹੈ।
ਤੇ ਤੜਕੇ ਮਤਲਬ ਵੀ ਲੈਟਰਿੰਗ ਬੰਦਾ ਦੋ ਤਿੰਨ ਵਾਰੀ ਜਾ ਆਉਂਦਾ ਖੁੱਲ੍ਹ ਕੇ, ਜਣੇ ਜ਼ਿਆਦੇ ਨਾ ਲਿਓ।
ਹੂੰ।
ਕਈ ਵਾਰੀ ਕਿਤੇ ਬੰਦਾ ਲੈਟਰਿੰਗ 'ਚ ਬੈਠਾ ਫੋਰ ਟਰੈਕਟਰ ਨੂੰ ਕਿਤੇ ਐ ਮਾਰੇ ਵੀ ਜ਼ਿਆਦੇ ਨਹੀਂ ਲੈਣੀ, ਹਿਸਾਬ ਦੀ ਲੈਣੀ ਹੈ, ਇਹ ਨਹੀਂ ਵੀ ਗੋਲਾ ਵੱਟ ਕੇ ਮਾਰੋ ਫਿਰ ਵੀ ਮਾੜਾ।
ਠੀਕ ਹੈ। ਤੇ ਜੇ ਇਹ ਹੂੰ।
ਊਂ ਜੇ ਜਦੋਂ ਹਟਾਉਣਾ ਵੀ ਜਦੋਂ ਆਪਾਂ ਨੂੰ ਪਤਾ ਲੱਗ ਗਿਆ ਵੀ ਲੈਟਰਿੰਗ ਜਾਏ ਦੋ ਤਿੰਨ ਵਾਰੀ, ਫਿਰ ਲੱਸੀ ਅੱਧਾ ਗਲਾਸ ਜਾਂ ਦਹੀਂ ਦਾ ਅੱਧਾ ਗਲਾਸ ਤੇ ਪੀ ਲਓ ਤੇ ਹਟ ਜਾਂਦੀਆਂ ਨੇ, ਬ੍ਰੇਕ ਹਾਂ ਲੱਗ ਜਾਂਦੇ ਨੇ।
ਹਾਂ ਹਾਂ। ਬ੍ਰੇਕਾਂ ਲੱਗ ਜਾਣੀਆਂ।
ਤੇ ਲਓ ਹਿਸਾਬ ਨਾਲ, ਜਿਹਨੇ ਗੋਲੀ ਉਨੀ ਵੱਟ ਲਓ ਜਿੰਨੀ ਜਿਹੜੇ ਹਿਸਾਬ ਦੀ ਆਪਾਂ ਨੂੰ ਵੀ ਕਬਜੀ ਆ। ਜੇ ਵੱਡੀ ਵੱਟਣੀ ਹੈ ਤਾਂ ਵੱਡੀ ਵੱਟ ਲਓ, ਛੋਟੀ ਵੱਟਣੀ ਹੈ ਛੋਟੀ ਵੱਟ ਲਓ।
ਠੀਕ ਹੈ। ਹੂੰ।
ਜੇ ਗੈਸ ਤੇਜ਼ਾਬ ਜਾਂ ਬਣਦਾ ਫਿਰ ਉਹ ਛੋਟੀ ਵੱਟ ਲਓ, ਹਾਂ ਫਿਰ ਛੋਟੀ ਵੱਟ ਲਓ ਫਿਰ ਉਹ।
ਠੀਕ ਹੈ। ਫਿਰ ਜਮਾ ਛੋਟੀ ਵੱਟ ਲਓ। ਇਹ ਤਰੀਕਾ ਇਹਦਾ ਲੈਣ ਦਾ।
ਹਾਂ, ਇਹ ਤਰੀਕਾ ਇਹਦਾ।
ਤੇ ਖੁਰਕ ਵਾਲੀ ਕਿਹੜੀ ਹੈ ਜੀ?
ਤੇ ਖੁਰਕ ਵਾਲੀ ਆ ਪਈ ਆ ਆਪਣੀ, ਆਹੀ ਦਿੰਦੇ ਆ ਸੀਸੀਆਂ 'ਚ ਪਾ ਕੇ।
ਸ਼ੀਸ਼ਿਆਂ 'ਚ ਪਾ ਕੇ।
ਹਾਂ, ਤੇ ਇੱਕ ਆਹ ਡੱਬੀ 'ਚ ਦਿੰਨਾ, ਇਹ ਤੜਕੇ ਲਾਉਣੀ ਹੈ, ਆਹ ਹੱਥ ਨਹੀਂ ਲਾਉਣੀ ਹੈ, ਦੋਨੇ ਰਲਾ ਕੇ।
ਹੂੰ। ਇਹ ਮੱਲਮ ਲਾਉਣ ਵਾਲੀ। ਹਾਂ। ਠੀਕ ਹੈ।
ਹਾਂ, ਕੋਈ ਗਰਮ ਚੀਜ਼ ਇਹ ਹੈ ਵੀ ਕੋਈ ਕਈ ਵਾਰੀ ਬੰਦਾ ਪੈਗ ਪੁੱਗ ਲਾ, ਉਹ ਨਾ ਮੇਰਾ ਵੀਰ ਪੀਓ ਵਿੱਚ ਕਿਤੇ ਦਵਾਈ ਲਾ ਕੇ ਉਹ ਪੀ ਲਓ, ਫਿਰ ਇਹ ਮਾੜਾ ਜਿਹਾ ਕਈ ਵਾਰੀ ਸੋਜ ਆ ਜਾਂਦਾ।
ਇਹ ਜ਼ਖਮ ਵੀ ਲੋਟ ਕਰ ਦਿੰਦੀਆਂ ਨੇ।
ਹਾਂ, ਜ਼ਖਮ ਵੀ ਸ਼ੂਗਰ ਦਾ ਕਿੰਨੇ ਹੀ ਆ, ਜ਼ਖਮ ਨੂੰ ਵੀ ਮੈਂ ਇਹੀ ਦਿੰਦਾ।
ਅੱਛਾ। ਠੀਕ ਹੈ। ਇਹ ਲੱਗਦੀ ਲੂਗਦੀ ਤਾਂ ਨਹੀਂ ਬਾਹਲੀ?
ਜ਼ਖਮ ਮਾੜੀ ਜਿਹੀ ਲੱਗਦੀ ਜ਼ਰੂਰ ਆ ਜ਼ਖਮ ਨੂੰ, ਚਾਹੇ ਕਿੰਨੇ ਹੀ ਸਾਲ ਦਾ, ਦੋ ਸਾਲਾਂ ਦਾ, ਦਸ ਸਾਲਾਂ ਦਾ, ਜ਼ਖਮ ਨੂੰ ਵੀ ਇਹ ਆਰਾਮ ਕਰਦੀ।
ਹੂੰ। ਹੂੰ। ਠੀਕ ਹੈ। ਤੇ ਆ ਮੌਕੇ ਵਾਲੀ ਦਵਾਈ ਦੇ ਲਾਈ ਆ ਦਵਾਈ,
ਮੌਕਿਆਂ ਵਾਲੀ ਬਾਈ ਦੇ ਲਾਈ ਆ ਸੀ, ਇਹ ਆ ਸੀ ਮੌਕੇ, ਇੱਧਰ ਆ ਗਈ ਚੀਜ਼ ਆ ਸੀ,
ਇਹ ਵੀ ਦਿਖਾ ਦਿੰਦੇ ਆ ਬਈ।
ਅੱਛਾ, ਇਹ ਕਿੰਨੇ ਟਾਈਮ 'ਚ ਲੈ ਜਾਣਗੇ ਹੁਣ?
ਇਹ ਸੁੱਕ ਜਾਣਗੇ ਹਫ਼ਤੇ ਦੇ ਅੰਦਰ ਅੰਦਰ, ਸੁੱਕ ਕੇ ਡਿੱਗ ਪੈਣਗੇ। ਆਹ ਦੇਖ ਦਵਾਈ ਲਾਈ ਪਈ ਆ ਮੌਕਿਆਂ ਦੀ।
ਹਫ਼ਤੇ ਦੇ ਅੰਦਰ ਅੰਦਰ। ਠੀਕ ਹੈ।
ਹਾਂ, ਇਹ ਕਾਲੇ ਹੋ ਕੇ ਤੇ ਡਿੱਗ ਪੈਣਗੇ ਹਫ਼ਤੇ ਦੇ ਅੰਦਰ ਅੰਦਰ।
ਹੂੰ। ਹਫ਼ਤੇ ਦੇ ਅੰਦਰ ਅੰਦਰ
ਮੌਕੇ, ਹਾਂ ਮੌਕੇ ਜਣੇ ਕਿੰਨੀ ਨਾ ਮੌਕੇ ਸੁੱਕ ਜਾਂਦੇ ਨੇ, ਕਾਲੇ ਹੋ ਜਾਂਦੇ ਨੇ ਹਫ਼ਤੇ ਤੋਂ।
ਵਿੱਚ ਹੀ ਸੁੱਕ ਜਾਣਗੇ ਹੈਂ? ਹਾਂ, ਹਫ਼ਤੇ 'ਚ ਹੈ।
ਹਾਂ,
ਠੀਕ ਹੈ। ਇਹ ਆਪਾਂ ਕਿੰਨੇ ਕੁ ਲਾਤੇ ਮੌਕੇ?
ਇਹ ਤਾਂ ਕੋਈ ਪਤਾ ਹੀ ਨਹੀਂ ਕਿੰਨੇ ਕੁ ਬੰਦਿਆਂ ਦੇ ਮੈਂ ਦਵਾਈ ਲਾਤੀ। ਉਹ ਮੈਨੂੰ ਤੀਹ ਸਾਲ ਹੋ ਗਏ ਦਵਾਈ ਲਾਉਂਦਿਆਂ ਨੂੰ ਤੇ ਅੱਜ ਤੱਕ ਕਿਸੇ ਬੰਦੇ ਦਾ ਉਲਾਂਭਾ ਨਹੀਂ ਆਇਆ।
ਹੂੰ। ਅੱਛਾ, ਲਓ ਵੀ ਮੌਕੇ ਵੀ ਲਹਾ ਸਕਦੇ ਹੋ ਵਾਕਈ।
ਖੁਰਕ ਦਾ ਵੀ ਇਹ ਹੈ, ਖੁਰਕ ਦਾ ਵੀ ਇਹ ਆ ਵੀ ਬੰਦੇ ਮੈਥੋਂ ਦਵਾਈ ਲੈ ਜਾਂਦੇ ਨੇ, ਉਹ ਸੌਆਂ ਚੋਂ ਤੇ ਉਹਨਾਂ 'ਚ ਭਾਵੇਂ ਇੱਕ ਅੱਧਾ ਭਾਵਾਂ ਦੀ ਵਿਚਰ ਜੇ, ਪਰ ਅੱਜ ਤੱਕ ਕੋਈ ਵਿਚਰਿਆ ਨਹੀਂ।
ਹੂੰ ਹੂੰ।
ਜੇ ਕੋਈ ਵਿਚਰਦਾ ਕਈ ਵਾਰੀ ਐਂ ਹੁੰਦਾ, ਉਹ ਆਪਾਂ ਨੂੰ ਆ ਕੇ ਦੱਸ ਸਕਦਾ ਵੀ ਬਾਈ ਮੈਨੂੰ ਆਹ ਤਕਲੀਫ ਹੈ, ਆਪਾਂ ਦਵਾਈ ਫੇਰ ਦੇ ਦਿਆਂਗੇ, ਉਹ ਜਣੇ ਲੋਟ ਕਰ ਦਿਆਂਗੇ।
ਠੀਕ ਹੈ। ਹੂੰ। ਠੀਕ ਹੈ।
ਹਾਂ
ਤੇ ਆਪਾਂ ਦਵਾਈ ਉਦੋਂ ਜਿਹੜੀ ਤਿਆਰ ਕਰਦੇ ਸੀ ਉਹ ਆਹ ਗਈ ਜਿਹੜੀ ਭੱਠੀ ਲਾ ਕੇ ਨਾ?
ਹਾਂ, ਉਹ ਆ ਹੈ। ਉਹਦੇ ਵਿੱਚ ਕੀ ਪਤਾ ਕੀ ਹੈ, ਚਾਂਦੀ ਦੇ ਵਰਕ ਵੀ ਹਲੇ ਆਏ ਚ ਪਾਉਣੇ ਨੇ, ਚਾਂਦੀ ਦੇ ਵਰਕ।
ਅੱਛਾ, ਪਾਉਣੇ ਆ।
ਹਾਂ, ਇਹ ਆ ਦਾਖਾਂ ਦੁੱਖਾਂ ਤੇ ਆ ਗੁਲਾਬ ਦੇ ਫੁੱਲ ਤੇ ਆ ਦਾਖਾਂ, ਇਹ ਤੇ ਮਾੜਾ ਘਿਓ ਪਾ ਕੇ, ਘਰ ਦਾ ਘਿਓ ਰੱਖੀ ਬੈਠਿਆ, ਇਹ ਪਾ ਕੇ ਆ ਸਾਰਾ ਘਿਓ ਤੇ ਇਹ ਕੜਾਹੀ 'ਚ ਭੁੰਨ ਦੇਣੀ ਆ।
ਹੂੰ। ਗੁਲਾਬ। ਠੀਕ ਹੈ। ਹੂੰ ਹੂੰ ਹੂੰ। ਅੱਛਾ, ਭੁੰਨ ਤੇ ਤੜਕਾ ਲਾਉਂਦੇ ਇੱਕ ਤਰ੍ਹਾਂ ਦਾ।
ਹਾਂ, ਤੜਕਾ ਲਾ ਕੇ ਮਾੜਾ ਬੇਸਣ ਪਾ ਕੇ ਫਿਰ ਇਹਦੀਆਂ ਗੋਲੀਆਂ ਵੱਟੀਆਂ ਜਾਣਗੀਆਂ।
ਠੀਕ ਹੈ।
ਆਹ ਘਿਓ ਦੀ ਝੱਸੀ ਵਿੱਚ ਆ ਜੂ। ਹਾਂ, ਗੋਲੀਆਂ ਵਧੀਆ ਵੱਟੀਆਂ ਜਾਣਗੀਆਂ, ਉਹ ਜਣੇ ਤਾਕਤ ਵਾਲੀ ਵੀ ਬਣੂ, ਇਹ ਨਹੀਂ ਗੱਲ।
ਹੂੰ। ਅੱਛਾ, ਠੀਕ ਹੈ।
ਹਾਂ, ਇੱਕ ਜਿਹੜੀ ਸ਼ੂਗਰ ਵਾਲੇ ਵਾਸਤੇ ਹੈ, ਉਹ ਮੈਂ ਕੱਲ੍ਹ ਨੂੰ ਤਿਆਰ ਕਰ ਦੂੰ। ਸ਼ੂਗਰ ਵਾਲੇ ਦੀਆਂ, ਹਾਂ ਸ਼ੂਗਰ ਵਾਲੇ ਦੀ ਕਈ ਵਾਰੀ ਸ਼ੂਗਰ ਨੂੰ ਵੀ ਇਹ ਲੋਟ ਕਰਦੀ ਹੈ।
ਸ਼ੂਗਰ ਦੀ ਦਵਾਈ।
ਇਹ 'ਚ ਥੋੜ੍ਹਾ ਜਿਹਾ ਵੀ ਇਹ ਹੈ ਵੀ ਮਿਸਰੀ ਮੁਸਰੀ ਪਾਈ ਹੈ।
ਠੀਕ ਹੈ। ਤੇ ਲੋਕੇਸ਼ਨ ਸਮਝਾਈ ਮਾੜੀ ਜੀ।
ਇਹ ਲੋਕੇਸ਼ਨ ਇਹ ਹੈ ਵੀ ਆਪਣਾ ਇੱਥੇ ਆਪਣੇ ਨਾ ਬੱਸ ਸਟੈਂਡ ਕੋਲ ਫੁਹਾਰਾ ਚੌਂਕ ਆ, ਫੁਹਾਰਾ ਚੌਂਕ ਤੋਂ ਸਿੱਧੀ ਬਾਲਿਆਂ ਵਾਲੀ ਰੋਡ ਆ, ਸੜਕ ਆਉਂਦੀ ਆ।
ਹੂੰ।
ਉੱਥੋਂ ਥੋੜ੍ਹਾ ਜਿਹਾ ਗਾਹਾਂ ਆ ਕੇ ਫੁਹਾਰਾ ਚੌਂਕ ਤੋਂ ਆਪਣੇ ਬਚਿੱਤਰ ਸਿੰਘ ਆ, ਉਹ ਉਹਦੀ ਕਬਾੜ ਦੀ ਦੁਕਾਨ ਹੈ ਬਾਹਲੇ ਚਿਰ ਦੀ, ਉਹਦੇ ਬੈਕ ਸਾਈਡ ਆਪਣੀ ਦੁਕਾਨ ਆ।
ਠੀਕ ਹੈ।
ਹਾਂ,
ਤੇ
ਉੱਥੋਂ ਕਈ ਵਾਰੀ ਉੱਥੇ ਮੁੰਡਾ ਖੜਾ, ਪਿੱਪਲ ਹੈ ਵੱਡਾ ਫੁਹਾਰਾ ਚੌਂਕ 'ਚ, ਉਹ ਪਿੱਪਲ ਥੱਲੇ ਮੁੰਡਾ ਚਾਹ ਵਾਲਾ ਖੜਾ, ਉਹਨੂੰ ਵੀ ਮਾੜਾ ਜਿਹਾ ਪੁੱਛ ਸਕਦੇ ਹੋ ਵੀ ਅਸੀਂ ਉੱਥੇ ਜਾਣਾ, ਉਹ ਦੱਸ ਦਿੰਦਾ।
ਹੂੰ, ਉਹਨੂੰ ਪੁੱਛ ਸਕਦੇ। ਠੀਕ ਹੈ। ਤੇ ਨੰਬਰ ਆਪਣੇ ਚੱਲੀ ਜਾਂਦੇ ਸਕਰੀਨ ਤੇ ਨਾ?
ਹਾਂ, ਨੰਬਰ ਆਪਣਾ, ਹਾਂ ਇਹ ਲਾ ਤੇ ਸਕਰੀਨ ਤੇ, ਦੋਨੇ ਦੋਨੇ ਸਕਰੀਨ ਤੇ ਲਾ ਦੀ।
ਹਾਂ, ਲਾ ਤੇ।
ਕੋਈ ਗੱਲ ਨਹੀਂ, ਜੇ ਕੋਈ ਭਰਾ ਤੰਗ ਹੈ ਤਾਂ ਆ ਕੇ ਮੈਥੋਂ ਦਵਾਈ ਲਿਜਾ ਸਕਦਾ, ਕਬਜੀ ਦੀ, ਗੈਸ ਦੀ, ਤੇਜ਼ਾਬ ਦੀ, ਖੁਰਕ ਦੀ।
ਜ਼ਿਲ੍ਹਾ ਬਠਿੰਡਾ, ਪੁੱਛੋ ਪੁੱਛੋ ਮੰਡੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ, ਭੁੱਚੋ ਮੰਡੀ, ਭੁੱਚੋ ਮੰਡੀ ਬੱਸ ਸਟੈਂਡ ਤੋਂ ਥੋੜ੍ਹਾ ਜਿਹਾ ਗਾਹਾਂ ਆ ਕੇ ਆ ਫੁਹਾਰਾ ਚੌਂਕ ਤੋਂ।
ਠੀਕ ਹੈ ਜੀ।
ਬੰਤ ਸਿੰਘ ਮੇਰਾ ਨਾਂ। ਕਈ ਵਾਰੀ ਵੀਰ ਉੱਥੇ ਲੱਗ ਜਾਂਦੇ ਆ ਵੀ ਮੇਰਾ ਜਰਾ ਆ ਆ, ਉਹ ਇੱਥੇ ਆ ਕੇ ਸਾਰਾ ਕੁਝ ਦੱਸ ਦਿਓ। ਕਈ ਵਾਰੀ ਹੁਣ ਜਿਵੇਂ ਮਰੀਜ਼ ਬੈਠੇ ਆ, ਮੈਂ ਮਰੀਜ਼ਾਂ ਨੂੰ ਦਵਾਈ ਦੇਣੀ ਹੁੰਦੀ ਆ, ਉਧਰੋਂ ਬੰਦਾ ਉਹ ਪੁੱਛੀ ਜਾਂਦਾ, ਫਿਰ ਗਾਹਾਂ ਫੜਾ ਦਿੰਦਾ।
ਹੂੰ।
ਮੈਂ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਪਰ ਵੀ ਇਹ ਕੰਮ ਨਾ ਕਰਿਆ ਕਰੋ। ਉਨੀ ਕੀ ਗੱਲ ਵੀ ਅਸੀਂ ਆ ਰਹੇ ਹਾਂ ਭਾਈ, ਸਾਨੂੰ ਐਡਰੈਸ ਦੱਸ ਦੇ।
ਠੀਕ ਹੈ।
ਹੁਣ ਆ ਮੈਂ ਐਡਰੈਸ ਸਾਰਾ ਦੱਸਤਾ, ਤੇ ਜਦੋਂ ਆਉਣਾ ਫੋਨ ਕਰਕੇ ਆਓ। ਧੰਨ।